ਆਰਧ ਸਰਕਾਰ ਦਾ ਗੁਹਾ ਖੜਕਾ ਰਹੇ ਨੇ ਪਾਕਿਸਤਾਨ ਦੇ ਅਧਿਕਾਰੀ ਨੂੰ ਇਹ ਦੇ ਕਿ ਜੇ ਦੇਖੋ ਜੇ ਤੁਸੀਂ ਇੱਕਦਮ ਪਾਣੀ ਛੱਡਦੇ ਨੇ ਨੁਕਸਾਨ ਬਹੁਤ ਹੁੰਦਾ ਸਮੂਚਨਾ ਦੇ ਆ। ਕੀ ਇਸ ਮਸਲੇ ਦਾ ਦਬਾਅ ਬਣਾਉਣ ਲਈ ਜਾਂ ਚੀਨ ਆਪਣੀ ਤੌਂਸ ਜਿਤਾਉਣ ਲਈ ਭਾਰਤ ਦਾ ਪਾਣੀ ਬੰਦ ਕਰੇ ਬ੍ਰਹਮਪੁੱਤਰਾ ਦੇ ਉੱਤੇ ਚੀਨ ਵੱਲੋਂ ਜਿਹੜਾ ਡੈਮ ਬਣਾਇਆ ਜਾ ਰਿਹਾ ਉਹ ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਪਰ ਕੁਝ ਇਸ ਨੂੰ ਕਾਉਂਟਰ ਵਜੋ ਦੇਖਦੇ ਨੇ ਕਿ ਪਾਕਿਸਤਾਨ ਦੇ ਹੱਕ ਚ ਚੀਨ ਨੇ ਦਬਾਅ ਬਣਾ ਰਿਹਾ ਹੈ ਭਾਰਤ ਤੋਂ ਕਲਾਕਾਰ ਵੱਚੋਂ ਅਨਮੋਲ ਗगन ਮਾਨ ਮੈਂ ਮਤਲਿਆਂ ਦਾ ਤੇ ਇਸ ਖੇਤਰ ਨੂੰ ਸੁਣਿਆ ਸੇਫ ਮੰਨਿਆ ਜਾਂਦਾ ਇਸ ਖੇਤਰ ਨੂੰ ਜਿਹੜਾ ਕਿ ਕਹਿੰਦੇ ਵੀ ਕੋਈ ਬਾਹਰੋਂ ਬਸੂ ਬਹੁਤ ਹੈ ਕੋਈ ਇਸ ਲਈ ਕੋਈ ਚੱਕਰ ਨਹੀਂ ਲੜਾਉਂ ਜਿਦਾਉਂ ਨਾਲ ਉਹਦਾ ਉਹ ਤਾਲਮੇ ਨਹੀਂ ਬੈਠਿਆ ਉਹਦਾ ਗੱਲਾਂ ਤਾਂ ਐਮਐਸਪੀ 5 ਮਿੰਟਸ ਦੇਣ ਦੀਆਂ ਕਰਦੀ ਸੀ ਉਹ ਖੂਬ ਚੱਲੀ ਤੇ ਇਹ ਫਿਕਰ ਪਿਆਮਾਦੀ ਪਾਰਟੀ ਨੂੰ ਕਿ ਕਿਤੇ ਅਨਮੋਲ ਗगन ਮਾਨ ਦਾ ਅਸਤੀਫਾ ਜੇ ਕਬੂਲ ਹੋ ਗਿਆ ਹੈ ਵਿਵਾਦ ਬੜਾ ਹੋ ਗਿਆ ਹੈ ਤਾਂ ਹੋਰ ਐਮਐਲਏ ਜਿਹੜੇ ਅੰਦਰੋਂ ਭਰੇ ਪੀਤੇ ਬੈਠੇ ਨੇ ਜਿਹਦਾ ਕਿਤੇ ਸੁਣਵਾਈ ਨਹੀਂ ਕਿਤੇ ਪੁੱਛਕਿਛ ਨਹੀਂ ਕਿਤੇ ਉਹ ਵੀ ਰਿਐਕਟ ਕਰਨਾ ਸ਼ੁਰੂ ਕਰਦੇ ਨੇ ਇਸੇ ਨੂੰ ਮਨਾਉ ਤਾਂ ਉਹਨਾਂ ਨੇ ਬੜੇ ਨੁਕਤੇ ਤੋਂ ਗੱਲ ਕੀਤੀ ਜਿਹੜਾ ਨੁਕਤਾ ਸੰਕੇਤ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕੱਲਿਆਂ ਲੜਕੇ ਪੰਜਾਬ ਤੋਂ ਜਿੱਤਣਾ ਕਿਉਂਦੀ ਹੈ ਕੱਲੀ ਹਿੰਦੂ ਵੋਟ ਨਹੀਂ ਤੇ ਸ਼ਹਿਰੀ ਪੁਰ ਬੈਂਕ ਦੇ ਹਿਸਾਬ ਨਾਲ ਤਾਂ ਉਹ ਕਹਿੰਦੇ ਹੋ ਸਕਦਾ ਕੋਣ ਤਾਂ ਜਿੱਤ ਲਓ ਕਿਸੇ ਦਿਨ ਅੱਜ ਨਹੀਂ ਤਾਂ ਕੱਲ ਨੂੰ ਜਾ ਕੇ ਪਵੇ ਪਰ ਕਹਿੰਦੇ ਕਿ ਲੋਕਾਂ ਦਾ ਦਿਲ ਜਿੱਤਣਾ ਔਖਾ ਹੈ ਭਰੋਸਾ ਜਿੱਤਣਾ ਔਖਾ ਹੈ ਤੁਸੀਂ ਇਸ ਲਈ ਉਹ ਭਾਜਪਾ ਕਾਂਦੀ ਘੱਟ ਜੋੜਦੀ ਅਮੈਦ ਕਰਦਾ ਗਲੋਬਲ ਪੰਜਾਬੀ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਪਾਣੀਆਂ ਦਾ ਮਸਲਾ ਇਹ ਸਗੋਈ ਨਹੀਂ ਰਾਸ਼ਟਰੀ ਮਸਲਾ ਅੰਤਰਰਾਸ਼ਟਰੀ ਮਸਲਾ ਜੀ ਹਾਂ ਇੱਕ ਪਾਸੇ ਪੰਜਾਬ ਤੇ ਹਰਿਆਣਾ ਦੇ ਪਾਣੀਆਂ ਦੇ ਮਸਲੇ ਤੇ ਲਗਾਤਾਰ ਚਰਚਾ ਹੁੰਦੀ ਆ ਦੂਸਰੇ ਪਾਸੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਪਾਣੀਆਂ ਦਾ ਮਸਲਾ ਵੀ ਕਾਫੀ ਵੱਡਾ ਬਣਿਆ ਹੋਇਆ ਹੈ ਸਿੰਧੂ ਜਲ ਸੰਧੀ ਨੂੰ ਲੈ ਕੇ ਭਾਰਤ ਵੱਲੋਂ ਉਹਨੂੰ ਸਸਪੈਂਡ ਕੀਤਾ ਗਿਆ ਉਸ ਸਮਝੌਤੇ ਤੇ ਪਾਕਿਸਤਾਨ ਵਾਲੇ ਕਹਿੰਦੇ ਕਿ ਕਹਿ ਰਹੇ ਨੇ ਜੀ ਪਾਣੀ ਛੱਡੋ ਨਹੀਂ ਤਾਂ ਜੰਗ ਆਏ ਇਧਰ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਕਹਿ ਚੁੱਕੇ ਨੇ ਕਿ ਜੇ ਉਹ ਪਾਣੀ ਇੱਧਰ ਆਉਂਦਾ ਤਾਂ ਸਤੋ ਚਾਹੇ ਮੱਧ ਪ੍ਰਦੇਸ਼ ਤੱਕ ਪਾਣੀ ਜਾਵੇ ਜਿੱ ਤੱਕ ਮਰਜ਼ੀ ਜਾਵੇ ਪਰ ਮੈਂ ਅੱਜ ਜਿਸ ਨੁਕਤੇ ਤੇ ਗੱਲ ਕਰਨ ਲੱਗਿਆ ਉਹ ਇਸ ਤੋਂ ਅਗਲੀ ਹੈ ਕਿ ਜਿਸ ਤਰ੍ਹਾਂ ਸਿੰਧੂ ਜਲ ਸੰਧ ਦੀ ਰਾਹੀਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਸਖਤ ਫੈਸਲਾ ਲਿਆ ਕਿ ਅਸੀਂ ਇਹ ਸਮਝੌਤਾ ਰੱਦ ਕਰਦੇ ਹਾਂ ਕਿ ਪਾਕਿਸਤਾਨ ਨੂੰ ਪਾਣੀ ਨਹੀਂ ਜਾਊਗਾ ਬੇਸ਼ੱਕ ਖੜਾ ਵਾਲੇ ਮਾਮਲੇ 'ਚ ਪਾਕਿਸਤਾਨ ਵੱਲੋਂ ਲਗਾਤਾਰ ਕਹਿੰਦੇ ਅਪੀਲਾਂ ਜਾ ਰਹੀਆਂ ਨੇ ਭਾਰਤ ਸਰਕਾਰ ਦਾ ਬੁਹਾ ਖੜਕਾ ਰਹੇ ਨੇ ਪਾਕਿਸਤਾਨ ਦੇ ਅਧਿਕਾਰੀ ਨੁਮਾਇंदे ਕਿ ਜੀ ਦੇਖੋ ਜੇ ਤੁਸੀਂ ਇੱਕਦਮ ਪਾਣੀ ਛੱਡਦੇ ਹੋ ਸਾਡੇ ਨੁਕਸਾਨ ਬਹੁਤ ਹੁੰਦਾ ਸਾਨੂੰ ਸੂਚਨਾ ਦਿਆ ਕਰੋ ਉਹ ਕਹਿੰਦੇ ਜਦ ਤੱਕ ਰੱਦ ਹੈ ਸਮਝੌਤਾ ਤਦ ਤੱਕ ਤਾਂ ਅਸੀਂ ਇਹੀ ਕਰਾਂਗੇ ਜੋ ਵੀ ਹੋ ਸਕਦਾ ਨਾ ਵੀ ਕਿਹਾ ਹੋਵੇ ਪਰ ਇਹਦਾ ਅਰਥ ਇਹ ਹੀ ਹੈ ਸੋ ਇਸ ਲਈ ਕਹਿੰਦੇ ਕਿ ਇੱਕ ਤਾਂ ਇਹ ਮਾਮਲਾ ਵੱਡਾ ਹੈ ਪਰ ਕਿ ਇਸ ਮਸਲੇ ਦਾ ਦਬਾਅ ਬਣਾਉਣ ਲਈ ਜਾਂ ਚੀਨ ਆਪਣੀ ਤੌਂਸ ਜਿਤਾਉਣ ਲਈ ਭਾਰਤ ਦਾ ਪਾਣੀ ਬੰਦ ਕਰ ਸਕਦਾ ਪਾਰਤ ਦੀ ਬੱਤੀ ਵੀ ਗਲ ਹੋ ਸਕਦੀ ਹੈ ਪਾਰਤ ਦੀ ਬਿਜਲੀ ਵਾਲਾ ਪੈਦਾਵਾਰਤ ਵੀ ਅਸਰ ਪੈ ਸਕਦਾ ਹੈ ਜੀ ਹਾਂ ਮੈਂ ਗੱਲ ਕਰ ਰਿਹਾ ਹਾਂ ਬ੍ਰਹਮਪੁੱਤਰਾਂ ਦੀ ਬ੍ਰਹਮਪੁੱਤਰਾਂ ਦੇ ਉੱਤੇ ਚੀਨ ਵੱਲੋਂ ਜਿਹੜਾ ਡੈਮ ਬਣਾਇਆ ਜਾ ਰਿਹਾ ਉਹ ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਏਗਾ ਤੇ ਉਹਦੇ ਨਾਲ ਉਸ ਡੈਮ ਬਣ ਨਾਲ ਨੂੰ ਜਿਹੜਾ ਕੁਦਰਤੀ ਬਹਾਰ ਆਹੀ ਪਾਣੀ ਭਾਰਤ ਚ ਹੋ ਕੇ ਆਉਂਦਾ ਹੈ ਭਾਰਤ ਚੋਂ ਆਉਂਦਾ ਹੈ ਬੰਗਲਾਦੇਸ਼ ਨੂੰ ਜਾਂਦਾ ਹੈ ਕਹਿੰਦੇ ਸਿੱਧਾ ਉੱਤੇ ਅਸਰ ਪੈਂਦਾ ਜੇ ਹੋਇਆ ਤਾਂ ਪਾਣੀ ਦੀ ਆਮਦ ਤਾਂ ਕਠਿਨਿਉ ਕਠਨੀਆਂ ਸਾਡੇ ਦਰਿਆਵਾਂ ਵਿੱਚ ਕੁਦਰਤੀ ਬਾਹਨ ਦੇ ਤੌਰ ਦੇ ਉੱਤੇ ਜਿਹੜਾ ਮਤਲਬ ਪਹਿਲਾਂ ਤਾਂ ਖੇਤਰ ਦੇ ਕਬਜ਼ੇ ਨੂੰ ਲੈ ਕੇ ਵੀ ਚੀਨ ਵੱਲੋਂ ਹਰ ਵਾਰ ਪੰਗਾ ਲਿਆ ਜਾਂਦਾ ਫਿਰ ਜੇਕਰ ਇਸ ਤਰ੍ਹਾਂ ਉਹ ਪਾਣੀ ਰੋਕਦਾ ਡੈਮ ਬਣਾ ਕੇ ਜਿਹਦੇ ਉੱਤੇ ਕਹਿ ਰਹੇ ਨੇ ਕਿ 14 15 ਲੱਖ ਕਰੋੜ ਤੱਕ ਦਾ ਖਰਚਾ ਆ ਰਿਹਾ ਹੈ 14 ਲੱਖ ਕਰੋੜ ਤੋਂ ਲੈ ਕੇ 15 ਲੱਖ ਕਰੋੜ ਤੱਕ ਕਹਿੰਦੇ ਕਿ ਖਰਚਾ ਕਰਕੇ ਚੀਨ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾਉਣ ਜਾ ਰਿਹਾ ਹੈ ਜਿਹਦੇ ਰਾਹੀਂ ਉਹਨੇ ਬ੍ਰਹਮਪੁੱਤਰ ਵਾਲਾ ਉਹ ਪਾਣੀ ਜਿਹੜਾ ਭਾਰਤ 'ਚ ਵੀ ਆਉਂਦਾ ਤੇ ਬੰਗਲਾਦੇਸ਼ ਨੂੰ ਵੀ ਜਾਂਦਾ ਉਹ ਰੋਕਣਾ ਤੇ ਜੇ ਰੁਕਦਾ ਤਾਂ ਫਿਰ ਭਾਰਤ ਦੇ ਵਿੱਚ ਕੀ ਪਾਣੀ ਦੀ ਜਿਹੜਾ ਦਰਿਆਈ ਪਾਣੀ ਹੈ ਉਹਦੇ ਵਿੱਚ ਵੱਡੀ ਖੜੋਤ ਆ ਜਾਏਗੀ ਕਲੌਹੀ ਨਹੀਂ ਇਸ ਬ੍ਰਹਮਪੁੱਤਰ ਦੇ ਰਾਹੀਂ ਜਿਹੜਾ ਪਾਣੀ ਭਾਰਤ ਵਾਲੇ ਪਾਸੇ ਆਉਂਦਾ ਉਸ ਪਾਣੀਆਂ ਦੇ ਉੱਤੇ ਜਿਹੜੇ ਸਾਡੇ ਹਾਈਡਲ ਪ੍ਰੋਜੈਕਟ ਲੱਗੇ ਹੋ ਨੇ ਬਿਜਲੀ ਪੈਦਾ ਕਰਨ ਵਾਲੇ ਕਹਿੰਦੇ ਉਹ ਭਾਰਤ ਦੀ ਕੁੱਲ ਬਿਜਲੀ 'ਚੋਂ 40 ਤੋਂ 45% ਦੀ ਪੈਦਾਵਾਰ ਉਹੀ ਹੈ ਤੇ ਜੇ ਕੁੱਲ ਬਿਜਲੀ ਦੀ ਪੈਦਾਵਾਰ 40-45% ਹੀ ਹੋਦੀ ਹੈ ਤਾਂ ਮਤਲਬ ਅੱਧੀ ਤਾਂ ਬਿਜਲੀ ਸਾਡੀ ਗਲ ਹੋ ਸਕਦੀ ਹੈ ਕੀ ਚੀਨ ਏਸ ਖੇਡ ਤੱਕ ਜਾ ਰਿਹਾ ਹੈ ਕੀ ਭਾਰਤ ਸਰਕਾਰ ਚੁੱਪ ਹੈ ਕਿ ਕੇਂਦਰ ਸਰਕਾਰ ਕਿਸੇ ਫਿਕਰਮੰਦੀ 'ਚ ਹੈ ਜਾਂ ਉਹ ਨੇ ਪਾਸਾ ਵਟਲੇ ਇਸ ਮਸਲੇ ਤੇ ਜਾਏ ਪਾਕਿਸਤਾਨ ਵਾਲੇ ਪਹਿਲੂ ਤੇ ਦਬਾਅ ਵੈਸੇ ਪਾਕਿਸਤਾਨ ਨਾਲ ਮਸਲਾ ਤਾਂ ਹੁਣ ਆਇਆ ਪਹਿਲਗਾਮ ਹਮਲਾ ਤਾਂ ਹੁਣ ਹੋਇਆ ਕਹਿੰਦੇ ਉੱਥੇ ਡੈਮ ਦੀ ਤਿਆਰੀ ਪਹਿਲਾਂ ਤੋਂ ਐ ਪਹਿਲਾਂ ਵੀ ਇਹ ਸਮੇਂ ਸਮੇਂ ਖਬਰਾਂ ਚਰਚਾ ਚਾਈਆਂ ਪਹਿਲਾਂ ਵੀ ਕਈ ਵਾਰ ਇੱਕ ਦੋ ਵਾਰ ਤਾਂ ਔਸ ਧਮਕੀਆਂ ਆਈਆਂ ਪਰ ਕੁਝ ਇਸ ਨੂੰ ਕਾਉਂਟਰ ਵਜੋਂ ਦੇਖਦੇ ਨੇ ਕਿ ਪਾਕਿਸਤਾਨ ਦੇ ਹੱਕ ਚ ਪੁਖਤ ਦਾ ਚੀਨ ਇਹ ਦਬਾਅ ਬਣਾ ਰਿਹਾ ਭਾਰਤ ਪਰ ਸਵਾਲ ਜੇ ਦਬਾਅ ਬਣਾਉਣ ਦਾ ਹੋਵੇ ਤਾਂ ਇੱਥੇ ਤਾਂ ਸਿੰਧੂ ਜਲ ਸੰਧੀ ਵਾਲਾ ਮਸਲਾ ਹੈ ਪਰ ਉੱਥੇ ਜੇ ਡੈਮ ਬਣਾ ਕੇ ਤੁਸੀਂ ਫਿਰ ਤਾਂ ਤੁਸੀਂ ਮਰਜੀ ਹੈ ਤੁਹਾਡੇ ਤੇ ਜਦੋਂ ਕਿ ਇੱਥੇ ਵੀ ਰਿਪੀਰੀਅਨ ਸਿਧਾਂਤ ਆ ਜਿਹੜੀ ਆਪਾਂ ਗੱਲ ਕਰਦੇ ਆਂ ਕਿ ਵੀ ਜੇ ਉਹਦੇ ਵਿੱਚੋਂ ਵੱਖਰਾ ਚੈਨਲਾਈਜ਼ ਕੱਢ ਕੇ ਕੱਢਿਆ ਜਾਵੇ ਕੁਝ ਫਿਰ ਤਾਂ ਤੁਹਾਡਾ ਹੱਕ ਹੈ ਕਿ ਤੁਸੀਂ ਕਹੋ ਵੀ ਅਸੀਂ ਮਾਲਕ ਆਂ ਪਰ ਜੇ ਕੁਦਰਤੀ ਬੈਣਾ ਜਿੱਥੋਂ ਤੋਂ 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 ਮਾਲਕ ਨੇ ਫਿਰ ਕੁਦਰਤੀ ਬੈ ਕਿ ਜੇ ਇੱਕ ਮੁਲਕ ਦੇ ਦੂਏ ਮੁਲਕ ਚਾ ਰਿਆ ਤਾਂ ਫਿਰ ਇਹ ਤੇ ਰਹੀ ਮਾਲਕ ਹੈ ਇਸੇ ਤਰ੍ਹਾਂ ਫਿਰ ਪਾਕਿਸਤਾਨ ਵਾਲੇ ਪਾਸੇ ਅਗਲੇ ਕਹਿੰਦੇ ਅਸੀਂ ਮਾਲਕ ਆਂ ਫਿਰ ਇਦਾਂ ਪਾਣੀ ਵੀ ਰੋਕਿਆ ਸੋ ਮਾਲਕੀ ਨੂੰ ਲੈ ਕੇ ਵੀ ਸਵਾਲ ਹੈ ਤੇ ਮੁਲਕਾਂ ਦੇ ਹੱਕ ਨੂੰ ਲੈ ਕੇ ਵੀ ਸਵਾਲ ਹੈ ਤੇ ਤਣਾਅ ਤੇ ਯੰਗ ਦਾ ਅਸਰ ਕਿ ਉਹਨੇ ਇਸ ਕਦਰ ਪਿਆ ਕਰੇਗਾ ਤੇ ਜਾਂ ਇਹ ਚੀਨ ਦੀ ਇੱਕ ਵੱਡੀ ਰਾਜਨੀਤਿਕ ਹੈ ਪਰ ਜੋ ਵੀ ਹੋਵੇ ਇਹ ਸਚਾਈ ਹੈ ਜੀ ਕਿ ਬ੍ਰਹਮਪੁੱਤਰਾ ਦੇ ਉੱਤੇ ਚੀਨ ਡੈਮ ਬਣਾਉਣ ਜਾ ਰਿਹਾ ਤੇ ਜੇਕਰ ਇਹ ਡੈਮ ਬਣਦਾ ਤਾਂ ਚੀਨ ਦੀ ਮਰਜ਼ੀ ਤੇ ਨਿਰਪਰ ਹੋ ਜਾਣਾ ਕਿ ਉਹਨੇ ਸਾਡੇ ਆਲੇ ਪਾਸੇ ਨੂੰ ਪਾਣੀ ਕਿੰਨਾ ਛੱਡਣਾ ਹੈ ਕਿੰਨਾ ਨਹੀਂ ਛੱਡਣਾ ਹੈ ਵੀ ਜਾਂ ਨਹੀਂ ਫਿਰ ਕੀ ਇਹ ਦੁਨੀਆ ਪੱਧਰ ਤੇ ਵੱਡਾ ਮੁੱਦਾ ਬਣੂਗਾ ਤੇ ਭਾਰਤ ਸਰਕਾਰ ਇਸ ਮੁੱਦੇ ਤੇ ਕਿਵੇਂ ਰਿਐਕਟ ਕਰੂਗੀ ਤੇ ਕਦੋਂ ਕਰਨਾ ਰਿਐਕਟ ਇਹ ਵੀ ਸਵਾਲ ਖੜਾ ਹੈ ਤੇ ਇਹਦਾ ਅਸਰ ਕੱਲਾ ਪਾਣੀਆਂ ਤੇ ਨਹੀਂ ਪੈਣਾ ਨਾਲ ਦੀ ਨਾਲ ਸਾਡੀ ਬਿਜਲੀ ਪੈਦਾਵਾਰ ਤੇ ਪੈਣਾ ਬੱਤੀ ਗੁੱਲ ਤੱਕ ਹੋਣ ਦਾ ਖਤਰਾ ਪੈਦਾ ਹੋ ਰਿਹਾ ਇਹਦੇ ਉੱਤੇ ਗੰਬੀਰ ਮੰਤਰੀ ਦੀ ਲੋੜ ਹੈ ਖਬਰਾਂ ਬੜੀ ਅਹਿਮ ਸੀ ਮੈਂ ਲੱਗਿਆ ਕਿ ਅੱਜ ਪਾਣੀਆਂ ਦੇ ਮਸਲੇ ਤੇ ਅਸੀਂ ਸੁਬਈ ਮਸਲਾ ਤੱਕ ਅਕਸਰ ਸ਼ੁਣਿਆ ਅੱਜ ਅੰਤਰਰਾਸ਼ਟਰੀ ਪਾਣੀ ਦਾ ਮੁੱਦਾ ਵੀ ਧਿਆਨ ਮੰਗ ਰਿਹਾ ਸੀ ਚਲੋ ਜੀ ਮੁੱਦਾ ਤਾਂ ਪੰਜਾਬ ਦੇ ਵਿੱਚ ਅਨਮੋਲ ਗਗਨਮਾਨ ਵਾਲਾ ਕਾਸਾ ਭਖਿਆ ਆ ਛਣਿਆਤਵਰ ਦੇ ਦਿਨਾਂ ਚ ਅਨਮੋਲ ਗਗਨਮਾਨ ਦਾ ਮਾਮਲਾ ਇਸ ਕਦਰ ਚੱਲਿਆ ਕਿ ਲੋ ਜੀ ਪਟਾਕਾ ਪੈ ਗਿਆ ਆਵਾਦੀ ਪਾਰਟੀ ਚ ਤਾਂ ਲੋ ਜੀ ਖਰੜ ਹਲਕੇ ਤੋਂ ਐਮਐਲਏ ਨੇ ਅਸਤੀਫਾ ਦਿੱਤਾ ਖਰੜ ਹਲਕਾ ਉਹ ਹੈ ਜਿੱਥੋਂ ਲੰਗੇ ਦੀਨੀ ਰਣਜੀਤ ਸਿੰਘ ਗਿੱਲ ਗਿੱਲਕੋ ਵੈਲੀ ਵਾਲੇ ਉਹਨਾਂ ਨੇ ਅਖਾਲੀ ਦਲ ਛੱਡਿਆ ਤੇ ਇੱਧਰ ਅਗਲੇ ਦਿਨ ਖ਼ਬਰੇ ਆ ਗਈ ਕਿ ਆਮਾਦੀ ਪਾਰਟੀ ਦੀ ਐਮਐਲਏ ਤੇ ਸਾਬਕਾ ਮੰਤਰੀ ਰੀ ਅਨਮੋਲ ਗਗਨਮਾਨ ਨੇ ਐਮਐਲਏ ਸ਼ਿਪ ਤੋਂ ਅਸਤੀਫਾ ਦਿੱਤਾ ਤੇ ਕਹਿੰਦਾ ਸਪੀਕਰ ਸਾਹਿਬ ਮੇਰਾ ਅਸਤੀਫਾ ਸਵੀਕਾਰ ਕਰੋ ਤੇ ਨਾਲੇ ਉਹਨੇ ਕਹਤਾ ਕਿ ਮੈਂ ਸਿਆਸਤ ਤੋਂ ਦੂਰ ਹੋਣੀ ਹੈ ਹੁਣ ਲੋਕ ਇਸ ਕਨੈਕਸ਼ਨ ਨੂੰ ਵੀ ਜੋੜ ਕੇ ਦੇਖਣ ਲੱਗ ਪਏ ਕਿ ਕੀ ਇਹ ਜਿਵੇਂ ਚੋਣ ਵਾਲੀ ਗੱਲ ਜਾਊਗੀ ਜੀ ਰਣਜੀਤ ਸਿੰਘ ਗੱਲ ਉਧਰ ਜਾਣਗੇ ਜੀ ਕੋਈ ਕਹਿੰਦਾ ਵੀ ਰਾਸਵਾ ਹੀ ਭੇਜ ਸਕਦੇ ਕੋਈ ਕਹਿੰਦਾ ਕਿ ਨਹੀਂ ਉਹਦਾ ਬੀਜੇਪੀ ਵਾਲੇ ਪਾਸੇ ਜਾਂ ਕਾਂਗਰਸ ਵਾਲੇ ਪਾਸੇ ਪਰ ਆਹ ਘਟਨਾ ਇਕੱਠੀ ਜੋੜਨ ਕਰਕੇ ਇਹ ਚਰਚਾ ਵੀ ਆਈ ਪਰ ਮੈਂ ਜਿਹੜੀ ਗੱਲ ਕਰ ਰਿਹਾ ਖਰੜ ਹਲਕਾ ਉਹ ਹੈ ਕਿਥੋਂ ਪਹਿਲਾਂ ਪੱਤਰਕਾਰੀ ਖੇਤਰ ਨਾਲ ਸੰਬੰਧਿਤ ਵੱਡਾ ਨਾਮ ਕਮਰ ਸੰਧੂ ਹੋਰੀ ਆਮ ਆਦੀ ਪਾਰਟੀ ਦਾ ਐਮਐਲਏ ਬਣੀ ਸੀ ਉਹ ਵੀ ਲਗਭਗ ਸਿਆਸੀ ਬੇੜੇ ਚੋਂ ਬਾਹਰ ਚਲੇ ਗਏ ਨੇ ਤੇ ਇਥੋਂ ਹੁਣ ਕਲਾਕਾਰ ਵੱਜੋਂ ਅਨਮੋਲ ਗਗਨਮਾਨ ਮੈਂ ਮਤਲਿਆਂ ਦਾ ਤੇ ਇਸ ਖੇਤਰ ਨੂੰ ਚੁਣਿਆ ਸੇਫ ਮੰਨਿਆ ਜਾਂਦਾ ਇਸ ਖੇਤਰ ਨੂੰ ਜੀ ਕਿ ਅਗਲੇ ਕਹਿੰਦੇ ਵੀ ਕੋਈ ਬਾਹਰੋਂ ਬਸੋ ਬਹੁਤ ਹੈ ਵੀ ਇਸ ਲਈ ਕੋਈ ਚੱਕਰ ਨਹੀਂ ਇੱਥੇ ਲੜਾਓ ਜਿੱਤੇ ਜਿਤਾਓ ਜੀ ਚਲੋ ਜੀ ਬੀਬੀ ਜਿੱਤ ਗਈ ਮੰਤਰੀ ਵੀ ਬਣੀ ਪਰ ਕਹਿੰਦੇ ਕਿ ਹਾਈ ਕਮਾਂਡ ਨਾਲ ਸਰਕਾਰ ਨਾਲ ਉਹਦਾ ਉਹ ਤਾਲਮੇਲ ਨਹੀਂ ਬੈਠਿਆ ਉਹਦਾ ਗੱਲਾਂ ਤਾਂ ਐਮਐਸਪੀ 5 ਮਿੰਟ ਚ ਦੇਣ ਦੀਆਂ ਕਰਦੀ ਸੀ ਉਹ ਖੂਬ ਚੱਲੀ ਪਰ ਹੁਣ ਇਧਰੋਂ ਵੀ ਗਏ ਹੁਣ ਜਦੋਂ ਅਸਤੀਫਾ ਆਇਆ ਤੇ ਕਹਿੰਦੇ ਕਿ ਪਾਰਟੀ ਪੱਧਰ ਤੇ ਲੱਗ ਪਾਗੇ ਸੀਗਾ ਕਿ ਕੋਈ ਗੱਲ ਨਹੀਂ ਜਾਗਿਆ ਤਾਂ ਦੇਖਾਂਗੇ ਜਿਵੇਂ ਨਹੀਂ ਚੋਣ ਕਰਾ ਲਾਂਗੇ ਕੁਛ ਨਹੀਂ ਪਰ ਕਹਿੰਦੇ ਕਿ ਵਿਰੋਧੀਆਂ ਨੇ ਇਸ ਨੂੰ ਮੁੱਦਾ ਬਣਾਇਆ ਸੋਸ਼ਲ ਮੀਡੀਆ ਤੇ ਗੱਲਾਂ ਚੰਨੀਆਂ ਤੇ ਇਹ ਫਿਕਰ ਪਿਆਮਾਦੀ ਪਾਰਟੀ ਨੂੰ ਕਿ ਕਿਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਜੇ ਕਬੂਲ ਹੋ ਗਿਆ ਹੈ ਵਿਵਾਦ ਬੜਾ ਹੋ ਗਿਆ ਤਾਂ ਹੋਰ ਐਮਐਲਏ ਜਿਹੜੇ ਅੰਦਰੋਂ ਭਰੇ ਪੀਤੇ ਬੈਠੇ ਨੇ ਜਿਨ੍ਹਾਂ ਦੀ ਕਿਤੇ ਸੁਣਵਾਈ ਨਹੀਂ ਕਿਤੇ ਪੁੱਛਕਿਛ ਨਹੀਂ ਕਿਤੇ ਉਹ ਵੀ ਰਿਐਕਟ ਕਰਨਾ ਸ਼ੁਰੂ ਕਰ ਦੇਣ ਇਸ ਲਈ ਇਹਨੂੰ ਮਨਾਓ ਤੇ ਕਹਿੰਦੇ ਜੀ ਇੱਕ ਡੇਟ ਦਿੱਤਾ ਪਹੁੰਚ ਪਰੋਚ ਨੂੰ ਲੱਗ ਗਿਆ ਨਾ ਫੋਨ ਚੱਕੇ ਨਾ ਸੰਪਰਕ ਕਰੇ ਨਾ ਕਿਸੇ ਨੂੰ ਮਿਲੇ ਕਿਲੇ ਫਿਰ ਆਖਰ ਜੀ ਕਹਿੰਦੇ ਜੀ ਕੇਜਰੀਵਾਲ ਤੇ ਮਨੀਸ਼ ਸ਼ੋਧੀਆਂ ਨੇ ਪ੍ਰਧਾਨ ਸਾਹਿਬ ਦੀ ਡਿਊਟੀ ਲਾਤੀ ਤੇ ਅਮਨ अरोड़ा ਨੇ ਫਿਰ ਗੱਡੀ ਘਰੇ ਪਹਚਾ ਲਈ ਤੇ ਘੰਟਾ ਸਵਾ ਘੰਟਾ ਕਹਿੰਦੇ ਜੀ ਬੈਠ ਕੋਈ ਤੇ ਬੈਠਕ ਤੋਂ ਬਾਅਦ ਆ ਗਿਆ ਜੀ ਕਿ ਅਨਮੋਲ ਗਗਨ ਮਾਨ ਜੀ ਨੇ ਅਸੀਪਾ ਵਾਪਸ ਲੈ ਲਿਆ ਤੇ ਪਾਠੀਲੀ ਕੰਮ ਕਰ ਗਿਆ ਚਲੋ ਇਹ ਤਾਂ ਹੁਣ ਅਨਮੋਲ ਗਗਨ ਮਾਨ ਜਾਣਨ ਕਿ ਉਹਨਾਂ ਦਾ ਰੋਸਾ ਸਿਆਸਤ ਤੋਂ ਮਨ ਪਰ ਗਿਆ ਸੀ ਜਾਂ ਸੱਚੀ ਸਿਆਸਤ ਨਹੀਂ ਹੋ ਰਹੀ ਸੀ ਇਸ ਲਈ ਸੀ ਜਾਂ ਉਹਨਾਂ ਤੋਂ ਜਿੱਦਾਂ ਦਾ ਮੰਤਰੀ ਦਾ ਉਹ ਤਾਂ ਰਿਹਾ ਉਹ ਮਸਲਾ ਸੀ ਜਾਂ ਇਸ ਖੇਤਰ 'ਚ ਜਿਹੜਾ ਕਾਰੋਬਾਰ ਚੱਲਦੇ ਆ ਜਿਹੇ ਜੇ ਲੈਣ ਦੇਣ ਜੇ ਉਹ ਉਹਦਾ ਕੋਈ ਲੈਣ ਦੇਣ ਦਾ ਕਿਸੇ ਨੇ ਪਕੜ ਪੈ ਗਿਆ ਸੀ ਕੋਈ ਆਪਸ 'ਚ ਇਹਨਾਂ ਤੇ ਕੋਈ ਸਵਾਲ ਆ ਰਿਹਾ ਸੀ ਇਹ ਆ ਜਾਂ ਆਉਂਦੇ ਸਮੇਂ 'ਚ ਵੀ ਇਹ ਮੁੱਦਾ ਪੜਨਾ ਇਹ ਸਾਰੇ ਮਸਲੇ ਨਾਲੇ ਫਿਲਹਾਲ ਦਫਨ ਹੋ ਗਏ ਹਾਂ ਪਰ ਅਨਮੋਲ ਗਗਨ ਮਾਨ ਦੇ ਅਸੂਫੇ ਤੇ ਬਵਾਦ ਨੇ ਇੱਕ ਵਾਰ ਫਿਰ ਕਲਾਕਾਰੀ ਖੇਤਰ ਵਾਲੇ ਸਿਆਸਤਦਾਨਾਂ ਦੀ ਚਰਚਾ ਛੇੜਤੀ ਕਿ ਭਈ ਕਲਾਕਾਰੀ ਖੇਤਰ ਦੇ ਵਿੱਚ ਨਾਮਣ ਲੋਕ ਜਿਹੜੇ ਨਾਮ ਨਾ ਖੱਟਿਆ ਹੁੰਦਾ ਜਿਨ੍ਹਾਂ ਨੇ ਜਿਨ੍ਹਾਂ ਦੀ ਪਛਾਣ ਹੁੰਦੀ ਆ ਰਤਬਾ ਹੁੰਦਾ ਹੈ ਹੈ ਇੱਕ ਫੈਨ ਫੋਲੋਇੰਗ ਹੁੰਦੀ ਆ ਲੋਕ ਪ੍ਰਸ਼ੰਸ਼ਕ ਹੁੰਦੇ ਨੇ ਉਪਾਸਕ ਤੱਕ ਬਣ ਜਾਂਦੇ ਨੇ ਹੈਨਾ ਉਹੀ ਮਤਲਬ ਲੱਟੂ ਹੋਏ ਰਹਿੰਦੇ ਨੇ ਉਹ ਲੋਕਾਂ ਦੇ ਰਾਹੀ ਫਿਰ ਕਹਿੰਦੇ ਸਿਆਸੀ ਪਾਰਟੀਆਂ ਉਪਾਵਨਾਵਾਂ ਨੂੰ ਕੈਸ਼ ਕਰਨ ਲਈ ਇਹ ਜੇ ਕਲਾਕਾਰਾਂ ਨੂੰ ਗੀਂਗਰਾਂ ਨੂੰ ਫਿਲਮੀ ਅਦਾਕਾਰਾਂ ਨੂੰ ਬਾਲੀਵੁੱਡ ਬਾਲੀਵੁੱਡ ਵਾਲਿਆਂ ਨੂੰ ਤਾਰਦੀ ਰਹਿੰਦੀ ਹੈ ਤੇ ਪੰਜਾਬ 'ਚ ਜਦੋਂ ਮੈਂ ਹਿਸਾਬ ਲਾ ਕੇ ਦੇਖਿਆ ਇਹ ਗਿਣਤੀ ਤਾਂ ਬਈ ਦਰਜਣ ਤੋਂ ਉੱਪਰ ਜਾਂਦੀ ਹੈ ਮਤਲਬ ਮੋਟੀ ਮੋਟੀ ਜੇ ਆਪਾਂ ਵੈਸੇ ਕੈਟਾਗਰੀ 22 ਤੱਕ ਨਹੀਂ ਕਲਾਕਾਰ ਹੋਣਗੇ ਆਪਾਂ ਮੋਟਾ-ਮੋਟਾ ਲਾਇਆ ਮੈਂ ਦੇਖ ਰਿਹਾ ਸੀ ਕਿ ਸਭ ਤੋਂ ਵੱਡਾ ਜੇ ਕਲਾਕਾਰੀ ਖੇਤਰ 'ਚੋਂ ਆ ਕੇ ਕਿਸੇ ਨੇ ਰੁਤਬਾ ਮਾਣਿਆ ਤਾਂ ਭਗਵੰਤ ਸਿੰਘ ਮਾਣ ਭਗਵੰਤ ਮਾਣ ਹੋਰੀ ਕਮੇਡੀ ਕਲਾਕਾਰੀ ਤੋਂ ਹੋ ਕੇ ਸਟੇਜ ਕਲਾਕਾਰੀ ਤੋਂ ਟੈਲੀਵਿਜ਼ਨ ਕਲਾਕਾਰੀ ਤੋਂ ਹੋ ਕੇ ਲਾਫਟਰ ਚੈਲੰਜ ਤੋਂ ਹੁੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦੇ ਉਹਦੇ ਤੱਕ ਪਹੁੰਚੇ ਜਨ ਲੀਤਾ ਵੀ ਜਿਹੜਾ ਨਾਮ ਰਈਆ ਸੋ ਆਇਦਰ ਭਗਵੰਤ ਮਾਨ ਹੋਰੀ ਬੇਸ਼ੱਕ ਸਫਰ ਸ਼ੁਰੂ ਕੀਤਾ ਪੀਪੀਪੀ ਤੋਂ ਭਗਵੰਤ ਮਾਨ ਪ੍ਰੀਤ ਬਾਦਲ ਉਹਨਾਂ ਦੀ ਪਾਰਟੀ ਤੋਂ ਬੀਬੀ ਪੱਟਲ ਖੰਮ ਸਾਹਮਣੇ ਚੋਣ ਵੀ ਲੜੀ ਨਹੀਂ ਜਿੱਤ ਸਕੇ ਹਾਰ ਗਏ ਹਨਾ 2012 ਚ ਪਰ ਉਹ ਤੋਂ ਬਾਅਦ 2014 ਚ ਐਮਪੀ 2019 ਚ ਐਮਪੀ ਤੇ ਫਿਰ ਐ ਐਮਐਲਏ ਬਣੇ 2022 ਚ ਤੇ ਫਿਰ ਮੁੱਖ ਮੰਤਰੀ ਸੋ ਸਭ ਤੋਂ ਵੱਧ ਜ਼ਿਕਰ ਕਿਸੇ ਨੇ ਕਲਾਕਾਰੀ ਖੇਤਰ ਚੋਂ ਖੱਟਿਆ ਤਾਂ ਸਿਆਸਤ ਚ ਆ ਕੇ ਭਗਵੰਤ ਮਾਨ ਨੇ ਖੱਟਿਆ ਇਸੇ ਕਤਾਰ ਚ ਮੈਂ ਵਿਨੋਦ ਖੰਨੇ ਨੂੰ ਵੀ ਦੇਖਦਾ ਮੈਂ ਪੰਜਾਬ ਦੇ ਸਿਆਸਤ ਦੇ ਨਿਡਰ ਛੜੇ ਰੱਖ ਕੇ ਗੱਲ ਕਰ ਰਿਹਾ ਵਿਨੋਦ ਖੰਨਾ ਬੀਜੇਪੀ ਦੀ ਟਿਕਟ ਤੇ ਆ ਕੇ ਚੋਣ ਲੜਦੇ ਨੇ 1998 ਚ ਤੇ ਐਮਪੀ ਬਣ ਜਾਂਦੇ ਨੇ ਪਰ ਉਹ ਸਰਕਾਰ ਨਹੀਂ ਚੱਲਦੀ ਉਹਨਾਂ ਦੇ ਵਿੱਚ ਵਿੱਚ ਫਿਰ ਚੋਣਾ ਹੁੰਦੀਆਂ ਨੇ ਫਿਰ ਐਮਪੀ ਬਣਦੇ ਨੇ ਫਿਰ 2004 ਚ ਫਿਰ ਐਮਪੀ ਬਣਦੇ ਨੇ ਹਨਾ ਪਰ ਉਤੋਂ ਬਾਅਦ ਚੋਣ ਹਾਰ ਜਾਂਦੇ ਨੇ 2014 ਤੋਂ ਦੁਬਾਰਾ ਮੌਕਾ ਮਿਲਦਾ ਚਾਰ ਵਾਰ ਮੈਂਬਰ ਪਾਰਲੀਮੈਂਟ ਚੁਣੇਗੇ ਤਿੰਨ ਕਾਰਜਕਾਲ ਆਪਾਂ ਲਗਭਗ ਪੂਰੇ ਮੰਨੀਏ ਸੋ ਇਸ ਤਰ੍ਹਾਂ ਉਹ ਫਿਰ ਉਹਨਾਂ ਦਾ ਧਿਆਨ ਹੁੰਦਾ ਤੇ ਪਤਨੀ ਜਿਵੇਂ ਨਹੀਂ ਛੋੜ ਰਦੀ ਨਹੀਂ ਜ ਸਕੀ محمد صدیق ਵੀ ਇਹਨਾਂ ਇਸ ਕਿਤਾਬ ਤੁਸੀਂ ਰੱਖ ਸਕਦੇ ਹੋ ਜਿਹੜੇ ਸਫਲ ਸਿਆਸਦਾਨ ਹੋਏ ਕਲਾਕਾਰੀ ਦੇ ਵਿੱਚ ਆ ਕੇ ਹੈਨਾ ਮਤਲਬ محمد صدیق ਹੋਰਾਂ ਦਾ ਨਾਮ ਜਿਹੜੇ ਦੇਸੀ ਖਾੜਿਆਂ ਦੇ ਲਈ ਹੈਨਾ ਉਹ ਉਸ ਲੋਕ ਗੀਤ ਲੋਕ ਬੋਲੀਆਂ ਤਰੀਕੇ ਨਾਲ ਲੋਕ ਕਥਾਵਾਂ ਦੇ ਤੌਰ ਤੇ ਗਾਉਣ ਵਾਲਿਆਂ ਚੋਂ ਚੁਣਿਆ ਜਾਂਦਾ। ਸੁਮੰਮ ਸਿੰਘ ਸਦੀਕ ਨੇ ਪਹਿਲਾਂ ਐਮਐਲ ਦੀ ਚੋਣ ਲੜੀ ਜਿੱਤੇ ਫਿਰ ਐਮਪੀ ਦੀ ਚੋਣ ਲੜੀ ਉਹ ਵੀ ਜਿੱਤੇ ਤੇ ਉਹਨੂੰ ਵੀ ਸਿਆਸਤ ਸਰਗਰਮਤਾ ਹੈਗੀ 2012 ਚ ਐਮਐਲ ਤੇ 2019 ਚ ਐਮਪੀ ਤੇ ਇਸੇ ਤਰ੍ਹਾਂ ਇਸ ਇਸ ਖੇਤਰ ਦੇ ਵਿੱਚ ਜੇ ਮੈਂ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂ ਤਾਂ ਕਿਰਨ ਖੇਰ ਵੀ ਇਸ ਘੇਰੇ ਚੋਂ ਆ। ਕਿਰਨ ਖੇਰ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ ਬੇਸ਼ੱਕ ਦੋ ਵਾਰ ਨરેન્દ્ર મોદી ਨੇ ਆਪਣੇ ਨਾਂ ਤੇ ਵੋਟਾਂ ਮੰਗੀਆਂ ਕਿਰਨ ਖੇਰ ਦੇ ਨੇ ਤੇ ਨਹੀਂ ਮੰਗੀਆਂ ਜਦੋਂ ਕਿ ਪਹਿਲੀ ਵਾਰ ਵੀ ਉਹਨਾਂ ਨੂੰ ਚੁਣੌਤੀ ਖਾਸੀ ਪਰ ਵੀ ਮਿਲੀ ਸੀ ਔਰ ਜਦੋਂ ਉਹ ਕੁੜੀ ਲੜਨ ਆਉਂਦੀ ਐ ਇੱਥੋਂ ਗੁਲਪਨਾਗ ਸੋ ਕਿਰਨ ਖੇਰ 2014 ਚ ਵੀ 2019 ਚ ਵੀ ਲਗਾਤਾਰ ਦੋ ਵਾਰ ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਬਣੇ ਬੇਸ਼ੱਕ ਚੰਡੀਗੜ੍ਹ ਦਾ ਕੋਈ ਸਵਾਰਿਆ ਨਹੀਂ ਸਵਾਰਿਆ ਇੱਥੇ ਸਰਗਰਮੀ ਨਾਲ ਕੰਮ ਕੀਤਾ ਜਾਂ ਨਹੀਂ ਕੀਤਾ ਜਾਂ ਮਤਲਬ ਕਿ ਸਿਰਫ ਆਪਣਾ ਮਤਲਬ ਕਿ ਠੀਕਾ ਕਲਾਕਾਰੀ ਦੀ ਨਾਤੀ ਚੱਲਿਆ ਕੰਮ ਜੋ ਵੀ ਹੋਵੇ ਪਰ ਦੋ ਵਾਰ ਮੈਂਬਰ ਪਾਰਲੀਮੈਂਟ ਇਸ ਖੇਤਰ ਜਾ ਕੇ ਹੰਸ ਰਾਜ ਹੰਸ ਨੇ ਗੁੱਡੇ ਘਸਾ ਕੇ ਖਾਸਾ ਦਿੱਲੀ ਜਾ ਕੇ ਫਿਰ ਕੁਰਸੀ ਮਿਲੀ ਅਕਾਲੀ ਦਲ ਤੋਂ ਸਿਆਸਤ ਸ਼ੁਰੂ ਕੀਤੀ ਮੈਂ ਮਤਲਬ ਕਿ بڑے ਇਨਾਮ ਨੂੰ ਵੀ ਖੱਟੇ ਨਾਮ ਵੀ ਬਹੁਤ ਸੀ ਦੌਰ ਵੀ ਸਖਰਦਾ ਸੀ ਪਰ ਇਹ ਸਿਆਸੀ ਲਾਲਸਾ ਕੇ ਵਾਰ ਖਿੱਚ ਲਿਆਉਂਦੀ ਆ ਤੇ ਜਨਾਬ 2009 ਦੇ ਵਿੱਚ ਅਕਾਲੀ ਦਲ ਚਾਗੇ ਚੋਣ ਵੀ ਲੜ ਲਈ ਚੋਣ ਹਾਰ ਗਏ ਕਾਂਗਰਸ ਦਾ ਰੁਖ ਕਰ ਲਿਆ ਹੁੰਦਾ ਹੈ ਤੇ ਕਾਂਗਰਸ ਦਾ ਰੁਖ ਕੀ ਕਰ ਲਿਆ ਉਸੇ ਵਾਰ ਕਾਂਗਰਸ ਚ ਗਏ ਤੇ ਨਾਲੇ ਫਿਰ ਚੰਨ ਮਹੀਨਿਆਂ ਬਾਅਦ ਬੀਜੇਪੀ ਚਲੇ ਗਏ ਤੇ ਫਿਰ 2019 ਚ ਦਿੱਲੀ ਤੋਂ ਜਾ ਕੇ ਚੋਣ ਵੀ ਲੜ ਲਈ ਹੈ ਤੇ ਮੈਂ ਪਰਲਮੈਂਟਰੀ ਬਣ ਗਿਆ ਪਰ ਹੁਣ ਉਹਨਾਂ ਨੇ ਇਸ ਵਾਰ ਦੀ ਚੋਣ ਪੰਜਾਬ ਤੋਂ ਲੜਾਤੀ ਤੇ ਵੀ ਪੰਜਵਾਂ ਨੰਬਰ ਆਇਆ ਜਮਾਨਤ ਤੱਕ ਜਬਤ ਹੋਈ ਸੋ ਹੰਸ ਰਾਜ ਹੰਸ ਦੇ ਖਾਸੀ ਕਸਾਈ ਤੋਂ ਬਾਅਦ ਇੱਕ ਵਾਰ ਐਮਪੀ ਦਾ ਬਣੇ ਪਰ ਦੂਜੀ ਵਾਰ ਚੋਣ ਹਾਰ ਗਏ ਇਸ ਲਈ ਇਹ ਹੁਣ ਤੁਸੀਂ ਤੈਅ ਕਰਨਾ ਕਿ ਉਹਨੂੰ ਸਫਲ ਕਲਾਕਾਰ ਤੋਂ ਸਿਆਸਤਦਾਨ ਮੰਨਣਾ ਜਾਂ ਨਹੀਂ ਮੰਨਣਾ ਇਹ ਵੀ ਨਾ ਹਾਂ ਸਨਿਦੀਓਰ ਵੀ ਸਨਿਦੀਓਰ ਉਸ ਉਸ ਨਾਮ ਚਾਹੁੰਦਾ ਜਿਹੜਾ ਸਿਆਸਤ ਚ ਆਇਆ ਚੋਣ ਜਿੱਤੀ ਤੇ ਸਿਆਸਤ ਨੂੰ ਸਮਝ ਲੋ ਛੱਡਤੀ ਮਤਲਬ ਮੂਰਖ ਬਣਾਏ ਪੰਜਾਬ ਦੇ ਲੋਕ ਗੁਰਦਾਸਪੁਰ ਹਲਕੇ ਦੇ ਲੋਕ ਜਿਹੜੇ ਜਿਤਾ ਬੈਠੇ ਐ ਸਨਿਦੀਓਰ ਨੂੰ ਮੁੜ ਕੇ ਨਾ ਪੰਜਾਬ ਦਾ ਰੁਖ ਨਾ ਉਸ ਹਲਕੇ ਦਾ ਕੋਈ ਫਿਕਰ ਹਾਂ ਮੈਂ ਆ ਕਰਾ ਦੂੰਗਾ ਜੋ ਕਰਾ ਦੂੰਗਾ ਮੈਂ ਸੰਸਦ ਚ ਮੁੱਦਾ ਚੁੱਕਿਆ ਮੈਂ ਕੀਤਾ ਕਿਹੜਾ ਮੁੱਦਾ ਤੇ ਕਿਹੜੀ ਸੰਸਦ ਨਾ ਸੰਸਦ ਚ ਲੱਭੇ ਨਾ ਕੁਝ ਲੱਭੇ ਠੀਕ ਹੈ ਕੁਝ ਕਾਗਜ਼ ਪੱਤਰੀ ਕੰਮ ਹੋਏ ਹੋਣ ਵੱਖਰੀ ਗੱਲ ਪਰ ਸਰਗਰਮੀ ਤੌਰ ਦੇ ਉੱਤੇ ਹਲਕੇ ਦੇ ਲੋਕਾਂ ਨਾਲ ਰابطਾ ਵੀ ਨਹੀਂ ਰਿਹਾ ਤੇ ਉਸ ਤਰ੍ਹਾਂ ਦੀ ਸਿਆਸਤ ਹੋ ਗਈ 2019 ਚ ਬੀਜੇਪੀ ਵੱਲੋਂ ਗੋਦਾਸਪੁਰ ਤੋਂ ਚੋਣ ਲੜੀ ਤੇ ਉਹਨੂੰ ਵੀ ਲੋਕਾਂ ਹੀ ਤਰੀਕਿਆਂ ਕਰਨਾ ਕਹਿੰਦੇ ਨੇ ਕਿ ਕਿਉਂ ਲੜੀ ਸੀ ਜੀ ਆਸ ਸੀ ਜੀ ਲੋਨ ਦਾ ਮਸਲਾ ਸੀ ਜੀ ਪੁਰਾਣਾ ਸੀ ਜੀ ਕਰਜ਼ਾ ਸੀ ਪਰ ਉਸ ਤੋਂ ਬਾਅਦ ਉਹ ਲਗਭਗ ਸਿਆਸਤੋਂ ਦੂਰ ਹੋ ਗਿਆ ਹਾਂ ਜੇ ਮੈਂ ਪੰਜਾਬ ਦੇ ਸਥਾਨਕ ਕੁਝ ਨਾਮਾਂ ਦੇ ਹਵਾਲੇ ਨਾਲ ਗੱਲ ਵੀ ਕਰਾਂ ਤਾਂ ਗੁਰਪ੍ਰੀਤ ਖੋਗੀ ਬਹੁਤ ਵੱਡਾ ਨਾਮ ਹੈ ਕਲਾਕਾਰੀ ਦੇ ਖੇਤਰ ਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਗੁਰਪ੍ਰੀਤ ਕੋਗੀ ਹੋਰਾਂ ਦੀ ਸ਼ਾਕ ਬੜੀ ਅਸਾਰੂ ਤੇ ਪੰਜਾਬ ਚੰਨ ਤੱਕ ਵੱਜੋ ਵੀ ਬਣੀ ਆ ਪਰ ਸਿਆਸੀ ਬੇਡਚੋ ਵੀ ਟ ਆਪਣਾ ਖਾ ਗੀ ਆਮ ਆਦਮੀ ਪਾਰਟੀ ਚ ਆਏ ਬੜੀ ਤੇਜੀ ਨਾਲ ਪੰਜਾਬ ਦੇ ਕੰਮਿਊਨਰ ਬਣ ਗਏ ਮੁਖੀ ਬਣ ਗਏ ਹਨ ਸਾਰਾ ਕੁਝ ਮਿਲ ਗਿਆ ਪਰ ਜਦੋਂ ਚੋਣ ਲੜੇ 2017 ਦੀ ਵਿਧਾਨ ਸਭਾ ਚੋਣ ਲੜੇ ਸੀ ਹੁਣ ਹਾਰ ਗਏ ਆਪਣੇ ਜੱਦੀ ਖੇਤਰ ਪਟਾਲੇ ਤੋਂ ਲੜੇ ਨਹੀਂ ਜਿੱਤ ਸਕੇ ਉਸ ਤੋਂ ਬਾਅਦ ਹੁਲਪਨਾਗ ਮਤਲਬ ਬੜੀ ਕੰਦੇਜੀ ਮਜਬੂਤ ਕੁੜੀ ਆ ਬੜੀ ਝਝਾਰੂ ਆ ਤੇ ਮਤਲਬ ਪਾਰਟੀ ਆ ਆਮ ਆਦਮੀ ਪਾਰਟੀ ਦੇ ਸੰਸਦ ਸੰਸਦਪਰਕੋ ਵਿੱਚੋਂ ਉਹਨਾਂ ਦਾ ਬਾਪੂ ਰਹੀ ਸੀਗੇ ਉਹਨਾਂ ਦੇ ਪਿਤਾ ਪਰ 2014 ਚ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਤੋਂ ਚੋਂ ਲੜੀ ਤੇ ਹਰ ਨਸੀਬ ਹੋਈ ਪਰ ਟੱਕਰ ਬਹੁਤ ਤਕੜੀ ਦਿੱਤੀ ਸੀ ਪਹਿਲੀ ਵਾਰ ਕਰਨ ਖੇਰ ਤੇ ਉਸ ਤੋਂ ਬਾਅਦ ਇਸੇ ਚ ਜਸੀ ਜਸਰਾਜ ਦਾ ਨਾਮ ਵੀ ਆਉਂਦਾ ਠੀਕ ਹੈ ਬੜੀ ਕੋਸ਼ਿਸ਼ ਕੀਤੀ ਹੈ ਤੇ ਦੱਸ ਜੇ ਖੱਬੇ ਕਦੇ ਆ ਪਾਰਟੀ ਆਮ ਆਦੀ ਪਾਰਟੀ ਲੋਕਨ ਸਾਥ ਪਾਰਟੀ ਆ ਸਾਰਾ ਕੁਝ ਨਹੀਂ ਗੱਲ ਬਣੀ ਫਿਰ ਸਿੱਧੂ ਮਸੇਵਾਲਾ ਵਿੱਚ ਪਿਤਾ ਵੀ ਕਹਿੰਦੇ ਆ ਉਹਨਾਂ ਦੇ ਬਾਪ ਵੀ ਇਹ ਸੀਗਾ ਕਿ ਵੀ ਉਹ ਤਾਂ ਸੁਰੱਖਿਆ ਲੈਣ ਦੇ ਲਈ ਆਇਆ ਸੀ ਦੁਨੀਆ ਪੱੜ ਚ ਸਿਖਰ ਤੇ ਵੱਡਾ ਕਲਾਕਾਰ ਵੱਡਾ ਨਾਮ ਹੈਨਾ ਮਤਲਬ ਜਾਣ ਤੋਂ ਬਾਅਦ ਵੀ ਅੱਜ ਵੀ ਹੈ ਪਰ ਚੋਣ ਲੜੀ ਕਾਂਗਰਸ ਪਾਰਟੀ ਦੇ ਟਿਕਟ ਤੇ ਚੋਣ ਹਾਰ ਗਿਆ ਐਮਐਲਏ ਕਰਮਜੀਤ ਅਨਮੋਲ ਕਮੇਡੀ ਦਾ ਸਿਖਰ ਫਲਮਾਂ ਧੜਾ ਧੜਾ ਮਿਲ ਰਹੀਆਂ ਛਾ ਰਿਆ ਜਿੱਥੇ ਜਾਂਦੇ ਆ ਲੋਕ ਫੋਟੋਆਂ ਖਿਚਾਉਣ ਲਈ ਲਾਈਨ ਚ ਲੱਗਦੇ ਆ ਫਰਜਾ ਚੋਣ ਲੜੀ ਐਮਪੀ ਦੀ ਹਰ ਇੱਕ ਵਾਰ ਤਾਂ ਐਸੇ ਕਿ ਜਿੱਤੇ ਪਈਆਂ ਗਰੰਟੀ ਵੀ ਹੋ ਗਈ ਸੀ ਹਵਾ ਵੀ ਲੈ ਗਈ ਸੀ ਪਰ ਨਹੀਂ ਗੱਲ ਵਣ ਮੈਂ ਇਸ ਲਾਈਨ ਦੇ ਵਿੱਚ ਕਿੰਨੇ ਹੀ ਲੋਕ ਆਉਂਦੇ ਨੇ ਕੁਲਦੀ ਮਾਨਖਰਾਂ ਦਾ ਨਾਮ ਵੀ ਵੇ ਇਸ ਕਤਾਰ ਚ ਸੋ ਹੋਰ ਕਿੰਨੇ ਹੀ ਨਾਮ ਹੋਣਗੇ ਪਰ ਮੈਂ ਮੁੱਖ ਤੌਰ ਤੇ ਇਸ 10ਵੀਂ ਦਹਾਕੀਆਂ ਦੇ ਹਵਾਲੇ ਨਾਲ ਜੇ ਗੱਲ ਕਰਾਂ ਦਾ ਨਾਮ ਕਾਫੀ ਚਰਚਾ ਸੀ ਇਹ ਸਾਰੇ ਨਾਮ ਅਨਮੋਲ ਗਗਨਮਾਨ ਦੇ ਉਸ ਪਹਿਲੂ ਦੇ ਨਾਲ ਚਰਚਾ ਚਾਹੀਨੇ ਹੈ ਜਿਹੜਾ ਤਾਜਾ ਉਹਦਾ ਸਿਫਾ ਕਾਂਡ ਤੇ ਫਿਰ ਵਾਪਸੀ ਕਾਂਡ ਮਤਲਬ ਕਿੰਨੇ ਤੁਸੀਂ ਸਿਰਦੋਂ ਕਿੰਨਾ ਕਿ ਤੁਸੀਂ ਕੋਈ ਵੀ ਫੈਸਲਾ ਦੜਤਾਂ ਨਾ ਲੈਨੇ ਹੋ ਇਹਦਾ ਵੀ ਪ੍ਰਗਟਾਵਾ ਅਨਮੋਲ ਗਗਨਮਾਨ ਨੇ ਇੱਕ ਗੱਲ ਦੱਸਦੀ ਕਿ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ ਚਲੋ ਜੇ ਪਾਰਟੀਆਂ ਚ ਠੀਕ ਠਾਕ ਦੀ ਉਹ ਗੱਲ ਕਰਨੀ ਹੋਵੇ ਤਾਂ ਕੀ ਭਾਜਪਾ ਪੰਜਾਬ ਭਾਜਪਾ ਦੇ ਅੰਦਰ ਸਾਰਾ ਕੁਝ ਠੀਕ ਹੈ ਸੁਨੀਲ ਜਾਖੜ ਕਾਫੀ ਕੁਝ ਆਪਣਾ ਦੁਹਰਾ ਲੈਂਦੇ ਨੇ ਦੁਬਾਰਾ ਉਹਨਾਂ ਦੀ ਇੰਟਰਵਿਊ ਕਾ ਖੂਬ ਚਰਚਾ ਚ ਹੈ ਜਿਹਦੇ ਵਿੱਚ ਇੱਕ ਵਾਰ ਫਿਰ ਉਹਨਾਂ ਨੇ ਲਗਭਗ ਉਹਦੇ ਨਾਲ ਮਿਲਦੀ ਜੁਲਦੀ ਗੱਲ ਕੀਤੀ ਹੈ ਜਿਹੜਾ ਜਿਹੜੀ ਉਹਨਾਂ ਨੇ ਅਸਤੀਫਾ ਦੇਣ ਤੋਂ ਬਾਅਦ ਇਹ ਗੱਲ ਸਾਹਮਣੇ ਲਿਆਂਦੀ ਸੀ ਕਿ ਮੈਂ ਭਾਜਪਾ ਹਾਈਕਮਾਨ ਨੂੰ ਕਹਾਂ ਆ ਕਿ ਪੰਜਾਬ ਨੂੰ ਜਿਵੇਂ ਤੁਸੀਂ ਟ੍ਰੀਟ ਕਰਨਾ ਚਾਹੁੰਦੇ ਹੋ ਹੈ ਟ੍ਰੀਟ ਨਹੀਂ ਹੋਣਾ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲੋ ਤੇ ਇੱਕ ਵਾਰ ਫਿਰ ਉਹਨਾਂ ਨੇ ਗੱਲ ਕੀਤੀ ਉਹ ਕਹਿੰਦੇ ਵੀ ਅਕਾਲੀ ਭਾਜ ਮਤਲਬ ਨਾ ਖਾਲੀ ਭਾਜਪਾ ਘੱਟ ਜੋੜਨੀ ਭਾਜਪਾ ਅਕਾਲੀ ਘੱਟ ਜੋੜ ਪੰਜਾਬ ਲਈ ਬਹੁਤ ਜ਼ਰੂਰੀ ਹੈ ਇਹ ਹਾਲਾਤ ਕਹਿੰਦੇ 1996 ਵਾਲੇ ਬਣਦੇ ਜਾ ਰਹੇ ਨੇ ਇਹ ਘੱਟ ਜੋੜ ਬਹੁਤ ਜ਼ਰੂਰੀ ਹੈ ਹੁਣ ਇੱਕ ਤਾਂ ਉਹਨਾਂ ਨੇ ਬੜੇ ਨੁਕਤੇ ਤੋਂ ਗੱਲ ਕੀਤੀ ਜਿਹੜਾ ਨੁਕਤਾ ਸੰਕੇਤ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਕੱਲਿਆਂ ਲੜਕੇ ਪੰਜਾਬ ਚੋਂ ਜਿੱਤਣਾ ਚਾਹੁੰਦੀ ਹੈ ਕੱਲੀ Hindu ਵੋਟ ਬੈਂਕ ਤੇ ਸ਼ਹਿਰੀ ਵੋਟ ਬੈਂਕ ਦੇ ਹਿਸਾਬ ਨਾਲ ਤਾਂ ਉਹ ਕਹਿੰਦੇ ਹੋ ਸਕਦਾ ਤੁਸੀਂ ਚੌਣ ਤਾਂ ਜਿੱਤ ਲਓ ਕਿਸੇ ਦਿਨ ਅੱਜ ਨਹੀਂ ਤਾਂ ਕੱਲ ਨੂੰ ਜਾ ਕੇ ਪਰ ਕਹਿੰਦੇ ਕਿ ਲੋਕਾਂ ਦਾ ਦਿਲ ਜਿੱਤਣਾ ਔਖਾ ਹੋ ਜੂਗਾ ਤੁਹਾਨੂੰ ਭਰੋਸਾ ਜਿੱਤਣਾ ਔਖਾ ਹੋ ਜੂਗਾ ਸੋ ਇਸ ਲਈ ਉਹ ਭਾਜਪਾ ਕਾਂਲੀ ਗੱਠ ਜੋੜਦੀ ਹਮਾਇਤ ਕਰ ਰਹੇ ਨੇ ਦੁਬਾਰਾ ਦੂਸਰਾ ਉਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਦਸਤਾਰ ਨੂੰ ਲੈ ਕੇ ਬੜਾ ਕਮਾਲ ਦਾ ਉਹਨਾਂ ਨੇ ਨਰੇਟਿਵ ਸਿਰਜਿਆ ਉਹ ਕਹਿੰਦੇ ਵੀ ਕਿ ਇਹ ਦਸਤਾਰ ਇਹ ਪੱਗ ਕੱਲਾ ਕੱਪੜਾ ਪਹਿਰਾਵਾ ਨਹੀਂ ਹੈ ਇਹ ਸਾਡੀ ਸ਼ਾਨ ਹੈ ਸਾਡਾ ਸਨਮਾਨ ਹੈ ਸਾਡਾ ਮਾਣ ਹੈ ਹੈਨਾ ਇਹ ਇਹ ਕਹਿੰਦੇ ਕਿ ਸਾਡੀ ਸਰਦਾਰੀ ਹੈ ਸੋ ਇਸ ਤਰ੍ਹਾਂ ਉਹਨਾਂ ਨੇ ਦਸਤਾਰ ਦੇ ਰੁਤਬੇ ਦੇ ਨਾਲ ਵੀ ਆਪਣੇ ਆਪ ਨੂੰ ਜੋੜ ਕੇ ਪੰਜਾਬੀ ਅਧਦੇਵਾਲੇ ਨਾਲ ਗੱਲ ਕੀਤੀ ਮਤਲਬ ਮਾਲਵੇ ਚ ਕਿੰਨੇ ਹਿੰਦੂ ਭਾਈਚਾਰੇ ਦੇ ਪਰਿਵਾਰ ਨੇ ਜਿਹੜੇ ਪੱਗਾਂ ਬੰਨਦੇ ਨੇ ਸਾਡੇ ਦਾਦੇ ਉਰੀ ਹੈਨਾ ਪਰਦਾਦੇ ਉਰੀ ਬੰਨਦੇ ਰਹੇ ਮਤਲਬ ਇਹਦਾ ਮਤਲਬ ਇਹ ਇਹ ਸਾਡਾ ਵਿਰਸਾ ਵੀ ਹੈ ਇਤਨਾ ਕਿਤੇ ਉਸ ਵੱਲ ਮੁੜਨਾ ਵੀ ਸਭ ਨੂੰ ਪੈਣਾ ਹਾਂ ਆ ਆ ਵਕਰੀ ਗੱਲ ਹੈ ਕਿ ਸਿੱਖ ਪਰਿਵਾਰਾਂ ਚ ਵੀ ਕਿਸ ਘਟਾਉਣ ਲਈ ਇਕੱਠਾ ਮਲਗਾਤਰ ਬਦਰੀ ਇਸ ਲਈ ਚਿੰਤਾ ਉੱਥੇ ਵੀ ਬਣੀ ਹੋਈ ਹੈ ਹੁਣ ਇਸ ਪ੍ਰਕਿਰਿਆ ਦੇ ਵਿੱਚ ਸੁਨੀਲ ਜਾਖੜ ਕੀ ਇਹ ਨਬਜ਼ ਪਛਾਣਨਾ ਚਾਹੁੰਦੇ ਨੇ ਕੀ ਇਹ ਭਾਜਪਾ ਦੇ ਟਰੈਕ ਤੇ ਲੈ ਆਉਣਾ ਚਾਹੁੰਦੇ ਨੇ ਪੰਜਾਬ ਦੇ ਪਿੰਡੂ ਵੋਟਰਾਂ ਨੂੰ ਸ਼ਹਿਰੀ ਵੋਟਰਾਂ ਦੇ ਨਾਲ ਕਿ ਉਹਨਾਂ ਨੂੰ ਲੱਗਦਾ ਹੈ ਕਿ ਕੇਂਦਰ ਦੀ ਜਿਹੜੀ ਹਾਈ ਕਮਾਂਡ ਹੈ ਸਾਡੀ ਉਹ ਕਲੀ ਸ਼ਹਿਰੀ ਵੋਟਾਂ ਖੇਡਣਾ ਚਾਹੁੰਦੀ ਹੈ ਜੋ ਸੰਭਵ ਨਹੀਂ ਹੈ ਜਦ ਸੁਨੀਲ ਜਾਖੜ ਨੂੰ ਲੱਗਦਾ ਹੈ ਕਿ ਵੀ ਇਸ ਤਰ੍ਹਾਂ ਗੱਠਜੋੜ ਦੀ ਸੰਭਾਵਨਾ ਬਣ ਜਵੇ ਤਾਂ ਗੱਲ ਤਣਪੱਤਣ ਲੱਗਦੀ ਹੈ ਕਿਉਂਕਿ ਉਹਨੇ ਇਸ ਇੰਟਰਵਿਊ ਦੇ ਵਿੱਚ ਆਪਣਾ ਮੁੱਖ ਮੰਤਰੀ ਬਣਦਾ ਨਾ ਬਣਦਾ ਦਰਦ ਫਿਰ ਬਿਆਨ ਕੀਤਾ ਹੈ ਚਲੋ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਹੋ ਸਕਦਾ ਉਹਨਾਂ ਦਾ ਮੂਹ ਫੇਰ ਪੰਗ ਹੋ ਰਿਹਾ ਹੋਵੇ ਬੀਜੇਪੀ ਤੋਂ ਬੀਜੇਪੀ ਉਸ ਫਾਰਮੂਲੇ ਤੇ ਨਹੀਂ ਆ ਰਹੀ ਜਿਹਦੇ ਤੇ ਜਾਖੜ ਲਿਆਉਣਾ ਚਾਹੁੰਦੇ ਨੇ ਜਾਂ ਬੀਜੇਪੀ ਨੇ ਮਨ ਬਣਾ ਲਿਆ ਕਿ ਜਾਖੜ ਦੇ ਰਹੀਆਂ ਸੀ ਉਹਨਾਂ ਸਾਰੇ ਮੁੱਦਿਆਂ ਨੂੰ ਛੂਣਾ ਜਿਨ੍ਹਾਂ ਨੂੰ ਕਦੇ ਬੀਜੇਪੀ ਤੱਤੇ ਚਿੰਮਟੇ ਨਾਲ ਗਲਿਸ਼ ਹੁੰਦੀ ਸੀ ਪਰ ਸ਼੍ਰੀਲ ਜਾਖੜ ਦਾ ਇਹ ਕਹਿਣਾ ਕਿ ਬਈ ਹੁਣ ਭਾਜਪਾ ਅਕਾਲੀ ਗੱਠ ਜੋੜ ਦੀ ਲੋੜ ਹੈ ਇਹ ਸਿੱਧਾ ਸੰਕੇਤ ਹੈ ਕਿ ਹੁਣੇ ਅਕਾਲੀ ਭਾਜਪਾ ਗੱਠ ਜੁੜ ਨਹੀਂ ਹੋਏਗਾ ਭਾਜਪਾ ਅਕਾਲੀ ਗੱਠ ਜੁੜ ਹੋਏਗਾ ਦਾ ਮਤਲਬ ਬੀਜੇਪੀ ਇੱਕ ਵਾਰ ਫਿਰ ਸੰਕੇਤ ਦੇ ਰਹੀ ਹੈ ਕਿ ਅਸੀਂ ਬੜੇ ਭਾਈ ਬਣਾਂਗੇ ਜਾ ਸੀ ਤਾਂ ਬਰਾਬਰ ਬਰਾਬਰ ਵੰਡਾਂਗੇ ਸੋ ਇਹਦਾ ਮਤਲਬ ਕੀ ਭਾਰਤੀ ਜਨਤਾ ਪਾਰਟੀ ਇਹ ਸੰਦੇ ਹੈ ਕਿ ਅਕਾਲੀ ਦਲ ਦੇ ਜੇ ਪੈਰ ਲੱਗਣੇ ਆ ਤਾਂ ਅਸੀਂ ਲਾਵਾਂਗੇ ਹੁਣ ਇਹਨਾਂ ਦੇ ਪੈਰ ਲੱਗਣੇ ਇਸ ਲਈ ਕਈ ਤਰ੍ਹਾਂ ਦੀਆਂ ਰਾਜਨੀਤਿਕ ਸੁਭਾਵਨਾਵਾਂ ਪੈਦਾ ਹੋ ਰਹੀਆਂ ਨੇ ਤੇ ਲੈਂਡ ਪੁਲਿੰਗ ਦੇ ਮਸਲੇ ਤੇ ਵੱਡੀ ਜੰਗ ਛੱੜਦੀ ਜਾ ਰਹੀ ਆ ਕਾਂਗਰਸ ਵੀ ਮੈਦਾਨ ਚ ਨੇਤਰੀ ਆ ਅੱਜ ਵੀ ਧਰਨਾ ਤੋਰਨਾਂ ਲਾਇਆ ਹੈ ਕੱਲ ਨੂੰ ਅਕਾਲੀਆਂ ਨੇ ਧਰਨਾ ਲਾਉਣਾ ਹੈ ਹੈਨਾ ਇਹ ਵੀ ਆਵਾਦੀ ਪਾਰਟੀ ਦੇ ਸਾਹਮਣੇ ਇਹ ਵੀ ਚੁਣੌਤੀ ਬਣ ਰਹੇ ਨੇ ਜਖੜੋਰੀ ਵੀ ਇਹ ਵੀ ਐਮਐਲਆ ਦੇ ਖਿਲਾਫ ਮਤਲਬ ਕਿ ਉਹਨਾਂ ਦੇ ਉਸ ਹਲਕੇ ਦੇ ਖਿਲਾਫ ਲੈਂਡ ਪੁਲਿੰਗ ਦੇ ਖਿਲਾਫ ਪੰਚਾਇਤੀ ਮੈਂਬਰਾਂ ਨੂੰ ਲੈ ਕੇ ਵੀ ਰਾਜਪਾਲ ਤੱਕ ਸੋ ਇਸ ਲੈਂਡ ਪੁਲਿੰਗ ਦੇ ਉੱਤੇ ਵੀ ਲੜਾਈ ਲੜ ਰਹੇ ਨੇ ਤੇ ਪੰਜਾਬ ਦੇ ਸੱਭਿਆਚਾਰਕ ਵਿਰਸੇ ਦੇ ਹਵਾਲੇ ਨਾਲ ਵੀ ਉਹਨੂੰ ਕੇਂਦਰਿਤ ਕਰਕੇ ਆਪਣੇ ਪਾਲੇ ਚਲਾਉਣਾ ਚਾਹੁੰਦੇ ਨੇ ਜਾਂ ਬੀਜੇ ਦੇ ਪਾਲੇ ਤੋਂ ਬਾਹਰ ਆਉਣਾ ਚਾਹੁੰਦੇ ਨੇ ਉਹ ਜਾਣਦੇ ਨੇ ਪਰ ਉਹ ਕੇਂਦਰਿਤ ਕਰ ਰਹੇ ਨੇ ਪੰਜਾਬ ਦੇ ਸੱਭਿਆਚਾਰ ਵਿਰਸੇ ਤੇ ਉਹਦੇ ਆਧਾਰ ਤੇ ਰਾਜਨੀਤੀ ਨੂੰ ਤੇ ਉਹਨੂੰ ਨਾਮ ਦੇ ਰਹੇ ਨੇ ਹੁਣ ਬੀਜੇਪੀ ਅਕਾਲੀ ਇਕੱਠ ਜੋੜਦਾ ਇਹਦਾ ਮਤਲਬ ਉਹ ਬੀਜੇਪੀ ਨੂੰ ਮੂਰੇ ਰੱਖਣਾ ਚਾਹੁੰਦੇ ਨੇ ਚਲੋ ਜਾਂਦੇ ਜਾਂਦੇ ਧੰਮੀ ਹੋਰਾਂ ਦਾ ਸੁਨੇਹਾ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਲੈ ਕੇ ਲਗਾਤਾਰ ਸਮਾਗਮ ਹੋ ਰਹੇ ਨੇ ਉਹਨਾਂ ਚ ਇੱਕ ਸਮਾਗਮ ਸ਼ਿਮਲੇ ਸੀਗਾ ਅ ਸ੍ਰੀ ਗੁਰੂ ਸਿੰਘ ਸਭਾ ਗੁਰੂ ਘਰ ਦੇ ਵਿੱਚ ਉੱਥੇ ਸਮੋਦਨ ਕਰਦਿਆਂ ਧਾਮੀ ਉਹਨਾਂ ਨੇ ਇੱਕ ਜਿਹੜਾ ਫਿਕਰ ਲਗਾਤਾਰ ਸਿੱਖ ਸੰਸਥਾਾਂ ਵਿੱਚ ਵੀ ਉੱਠਦਾ ਹੈ ਸਿੱਖ ਨੁਮਾਇंदे ਵੀ ਖੁਦ ਅਗਿਆਨੀ ਹਰਪ੍ਰੀਤ ਸਿੰਘ ਵੀ ਅਗਿਆਨੀ ਜੀ ਕਬੀਰ ਸਿੰਘ ਵੀ ਜਾਂ ਐਡਵੋਕੇਟ ਜਿੰਦਰ ਸਿੰਘ ਧਾਮੀ ਵੀ ਪਹਿਲਾਂ ਵੀ ਭਰਟਾ ਚੁੱਕੇ ਨੇ ਕਿ ਸਰੋਪਾਓ ਦਾ ਜੋ ਰੁਤਬਾ ਹੈ ਸਿੱਖ ਧਰਮ ਦੇ ਵਿੱਚ ਸਿੱਖ ਫਿਲਾਸਫੀ ਦੇ ਵਿੱਚ ਜੋ ਸਰੋਪਾਉ ਦਾ ਸਥਾਨ ਹੈ ਜੋ ਰੁਤਬਾ ਉਸ ਨੂੰ ਇੰਨਾ ਛੋਟਾ ਇੰਨਾ ਹਲਕਾ ਨਾ ਕਰੋ ਕਿ ਕਿਸੇ ਵੀ ਸਮਾਗਮ 'ਚ ਸਰੋਪੇ ਵੰਡਣ ਲੱਗ ਜੰਨੇ ਆਪਾਂ ਕਿ ਸ਼ੋਭਾ ਨਹੀਂਗਾ ਉਹ ਕਹਿੰਦੇ ਠੀਕ ਹੈ ਜੇ ਧਾਰਮਿਕ ਸਮਾਗਮ ਹੈ ਜੇ ਸਮਾਜਿਕ ਸਮਾਗਮ ਹੈ ਜੇ ਸਿੱਖੀ ਨਾਲ ਸੰਬੰਧਿਤ ਸਮਾਗਮ ਹੈ ਤਾਂ ਉੱਥੇ ਧਾਰਮਿਕ ਪੁਸਤਕਾਂ ਦੇ ਤੋਪੇਟ ਕਰ ਦੋ ਤੇ ਜੇ ਸਿੱਖ ਧਾਰਮਿਕ ਸਮਾਗਮ ਹੈ ਗੁਰੂ ਘਰਾਂ ਦੇ ਸਮਾਗਮ ਨੇ ਤਾਂ ਹਰ ਥਾਂ ਸਰੋਪੇ ਨਾ ਦੋ ਸਰੋਪਾਉ ਦੀ ਥਾਂ ਦੇ ਉੱਤੇ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਧਾਰਮਿਕ ਪੁਸਤਕਾਂ ਕਹਿੰਦੇ ਐਸਪੀਸੀ ਤੋਂ ਲੈ ਲਓ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸਿੱਖ ਰਹਿਤ ਮਰਿਆਦਾ ਸੀ ਲਗਾਤਾਰ ਛਪਾ ਕੇ ਉਪਲਬਧ ਕਰਾ ਰਹੇ ਜਿਹੜੀਆਂ ਮਰਜੀ ਸੰਸਮਵ ਲੈ ਕੇ ਕੋਈ ਭੇਟਾ ਨਹੀਂ ਆਉਦੀ ਸਿੱਖ ਰਹਿਤ ਮਰਿਆਦਾ ਭੇਟ ਕਰੋ ਸਾਰਿਆਂ ਨੂੰ ਸੋ ਕਹਿੰਦੇ ਕਿ ਉਹਦੇ ਨਾਲ ਇੱਕ ਤਾਂ ਸਿੱਖੀ ਦਾ ਪ੍ਰਚਾਰ ਹੋਵੇਗਾ ਇੱਕ ਆ ਜਿਹੜਾ ਮਾਣ ਹੈ ਕਿ ਹਾਂ ਬਈ ਸਰੋਪਾਉ ਮਿਲਿਆ ਉਹ ਬਹਾਲ ਹੋਏਗਾ ਸੋ ਇਸ ਪਹਿਲ ਕਦਮੀ 'ਤੇ ਕਾਫੀ ਚਰਚਾ ਹੋ ਰਹੀ ਹੈ ਕਿ ਕੀ ਇਸ ਨੂੰ ਐਸਜੀਪੀਸੀ ਕੋਈ ਨੀਮਾਵਲੀ ਤਹਿਤ ਵੀ ਨਿਯਮ ਬਣਾ ਸਕਦੀ ਹੈ ਜਾਂ ਇੱਕ ਆਇਆ ਹੋਇਆ ਜਨਤਕ ਧਾਰਮਿਕ ਸਮਾਗਮ ਦਾ ਸੁਝਾਈ ਹੈ ਇਹ ਵੀ ਦੇਖਣ ਵਾਲੀ ਗੱਲ ਹੈ ਪਰ ਮਾਮਲਾ ਗੰਭੀਰ ਹੈ ਫਿਕਰਮੰਦੀ ਵਾਲਾ ਵੀ ਉਤੇ ਦਿੱਤੇ ਅਮਲ ਵੀ ਹੋਣਾ ਚਾਹੀਦਾ ਬਹੁਤ ਬਹੁਤ ਸ਼ੁਕਰੀਆ